ਲਓ ਜੀ ਬੀਬੀ, ਸ਼ਾਮ ਦਾ ਵੇਲਾ ਹੋ ਗਿਆ, ਸ਼ਾਮ ਦੇ ਹੋ ਗਏ 5:30, 5:45 ਦਾ ਟਾਈਮ, ਤੇ ਅਸੀਂ ਜਾਣਾ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਨਾ ਕੇ ਦੇਖ ਲੈ।
ਹਾਂ, ਮੈਨੂੰ ਲੱਗਿਆ ਨਾ, ਪਤਾ ਕੀ ਗੱਲ ਹੈ, ਹਮੇਸ਼ਾ ਨਾ ਅਸੀਂ ਉਹ ਕਰਦੇ ਰਹਿੰਦੇ ਆ ਵੀ ਕਿਤੇ ਚੱਲੀਏ ਘੁੰਮਣ, ਤਾਂ ਕਰਕੇ ਮੇਰੇ ਦਿਮਾਗ 'ਚ ਨਹੀਂ ਰਹਿੰਦਾ ਕਿੱਥੇ ਜਾਣਾ ਹੈ। ਤੇ ਬੀਬੀ ਨੇ ਆ ਦੇਖੋ ਕਾਲਾ ਸੂਟ ਪਾ ਲਿਆ। ਬੀਬੀ ਕਿੰਨਾ ਸੋਹਣਾ ਲੱਗ, ਬੀਬੀ ਮੂਹਰੇ ਤੇ ਦਿਖਾਈ। ਮੈਨੂੰ ਕਾਲੇ ਰੰਗ ਦੇ ਸੂਟ ਬਹੁਤ ਸੋਹਣੇ ਲੱਗਦੇ ਨੇ। ਦੇਖੋ
ਇਹ ਸਵਾ ਲੈਣਾ, ਕਾਲੇ ਦੇ ਲੈ ਲੈਂਦੀ ਹੁਣ।
ਲੈ ਹੈਗਾ ਮੇਰੇ ਕੋਲ ਕਾਲੇ ਰੰਗ ਦਾ ਸੂਟ, ਮੈਂ ਲੈ ਲਿਆ।
ਹਾਂ,
ਬੀਬੀ ਦੇ ਬਹੁਤ ਸੋਹਣਾ ਲੱਗ ਰਿਹਾ ਸੂਟ। ਮੈਂ ਵੀ ਨਾ ਹੁਣ ਨਹਾ ਕੇ ਆਈ ਆ, ਇੱਧਰ ਬੀਬੀ ਵੀ ਨਹਾ ਲਈ ਆ। ਦੇਖੋ ਬੀਬੀ ਨੇ ਸੂਟ ਪਾ ਲਿਆ। ਬੀਬੀ ਹੁਣ ਗੁਰਦੁਆਰਾ ਸਾਹਿਬ ਜਾਊਗੀ, ਕਿਉਂਕਿ ਬੀਬੀ ਨੂੰ ਰੋਜ਼ ਗੁਰਦੁਆਰਾ ਸਾਹਿਬ ਜਾਣ ਦੀ ਆਦਤ ਆ ਪੱਕੀ, ਤੇ ਬੀਬੀ ਨੇ ਜਾਣਾ ਹੀ ਜਾਣਾ ਏ। ਔਰ ਬੀਬੀ ਨੂੰ ਸਭ ਤੋਂ ਵੱਡਾ ਫਾਇਦਾ ਆ ਹੋਇਆ ਵਾ ਹਨਾ ਬੀਬੀ, ਵੀ ਨੇੜੇ ਗੁਰਦੁਆਰਾ ਸਾਹਿਬ ਨੇੜੇ ਆ, ਮੱਥਾ ਟੇਕਦੇ ਆਪਾਂ, ਕਿੰਨਾ ਵਧੀਆ ਲੱਗਦਾ ਬੀਬੀ ਨੂੰ।
ਜੇ ਆਪਾਂ ਗੁਰਦੁਆਰੇ ਨੂੰ ਮੰਨਦੇ ਆ ਤਾਂ ਹੀ ਤਾਂ ਬਾਬਾ ਜੀ ਨੇ ਆਪਣੇ ਚਰਨਾਂ ਮਾ ਬੁਲਾ ਲਿਆ ਆਪਾਂ ਨੂੰ। ਲਾਗ ਹਨਾ ਲਾਗੇ।
ਹਾਂ ਬੀਬੀ, ਹਾਂ ਹੋਰ ਬੀਬੀ ਇੱਧਰ ਪਹਿਲਾਂ ਨਾ ਮੈਂ ਬੀਬੀ ਦੀ ਵੇਟ ਕਰ ਰਹੀ ਸੀ, ਬੀਬੀ ਨਹਾਉਣ ਧੋਣ ਗਈ ਹੋਈ ਸੀ। ਤੇਰੀ ਕੈਮਰੇ ਤੇ ਨਾ ਤੇਰੀ ਉਂਗਲੀ ਆ ਰਹੀ ਹੈ, ਥੱਲੇ ਨੂੰ ਕਰ ਉਂਗਲੀ। ਹਾਂ, ਫਿਰ ਬੀਬੀ ਨਹਾਉਣ ਧੋਣ ਗਈ ਤੀ। ਨਾਲੇ ਨਾ ਬੀਬੀ ਤੱਕ ਮੈਨੂੰ ਲੱਗਦਾ ਸ਼ਾਮ ਨੂੰ ਜਦ ਬੀਬੀ ਕਿਹੜਾ ਪਾਠ ਹੁੰਦਾ ਉਹ ਸ਼ਾਮ ਨੂੰ ਜਦ ਕੀਰਤਨ ਲੱਗਦੇ ਆ, ਹੈ ਕੀਰਤਨ ਲੱਗਦੇ, ਫਿਰ ਬੀਬੀ ਕੀਰਤਨ ਸੁਣ ਕੇ ਆਉਂਦੀ ਹੁੰਦੀ ਹੈ।
ਸ਼ਾਮ ਨੂੰ ਕੀਰਤਨ ਸੁਣ ਕੇ ਆਉਂਦੇ।
ਬੀਬੀ ਜਦ ਤੱਕ ਨਾ ਬਾਬਾ ਨਹੀਂ ਲੱਗਦਾ ਕੀਰਤਨ ਵਾਲਾ ਰਾਤ ਨੂੰ ਬਾਬਾ, ਤਾਂ ਕਰਕੇ ਬੀਬੀ ਉੱਠਦੀ ਨਹੀਂ ਹੈਗੀ। ਤੇ ਜਿੱਥੇ ਹੋਮ ਟੂਰ ਦੀ ਵੀਡੀਓ ਨਾ, ਮਤਲਬ ਹੋਮ ਟੂਰ ਦੀ ਵੀਡੀਓ ਅਸੀਂ ਪਾ ਨਹੀਂ ਸਕਦੇ ਹੈਗੇ, ਕਿਉਂਕਿ ਉਹ ਆਪਣੀ ਪ੍ਰਾਈਵੇਸੀ ਆ। ਪਹਿਲਾਂ ਮੈਂ ਬਣਾ ਵੀ ਲਈ ਸੀ, ਫਿਰ ਅਸੀਂ ਬਾਅਦ ਚ ਡਿਸਾਈਡ ਕੀਤਾ ਵੀ ਅਸੀਂ ਪਾਉਣੀ ਨਹੀਂ ਹੈਗੀ, ਵੀ ਹਨਾ ਆਪਣੀ ਆਪਣੀ ਹਰ ਇੱਕ ਦੀ ਪ੍ਰਾਈਵੇਸੀ ਹੁੰਦੀ ਆ, ਜਿਹੜੀ ਆਪਾਂ ਨਹੀਂ ਦਿਖਾ ਸਕਦੇ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ। ਤੇ ਇਸ ਕਰਕੇ ਮੈਂ ਉਹ ਵੀਡੀਓ ਬਣਾ ਹੁਣ ਪਾਉਂਦੀ ਨਹੀਂ ਹੈਗੀ। ਵੈਸੇ ਹੀ ਤੁਹਾਨੂੰ ਘਰ ਆਪਣਾ ਅੰਦਰ ਤੇ ਜਿਵੇਂ ਹਨਾ ਕਿਚਨ ਦਿਖਾਤਾ, ਵੈਸੇ ਹੀ ਮੈਂ ਤੁਹਾਨੂੰ ਉਹ ਸਾਰਾ ਕੁਝ ਦਿਖਾਈ ਜਾਊਂਗੀ ਵੀਡੀਓਜ਼ 'ਚ, ਤੁਹਾਨੂੰ ਦਿਖੀ ਵੀ ਜਾਊਗਾ। ਬਾਕੀ ਬਸ ਐ ਵੀ ਜਿਹੜਾ ਆਹ ਜਗ੍ਹਾ 'ਚ ਹਨਾ, ਜਿਵੇਂ ਆਹ ਸੁਸਾਇਟੀ ਜ਼ਿਆਦਾ ਇੰਨੀ ਵਧੀਆ ਹੈ, ਇੱਧਰ ਦੁਕਾਨਾਂ ਦੁਕੂਨਾਂ ਸਾਰੀ ਹਰ ਇੱਕ ਚੀਜ਼ ਦੀ ਇੱਥੇ ਕੋਈ ਕਮੀ ਨਹੀਂ ਹੈਗੀ। ਦੁਕਾਨਾਂ ਮਤਲਬ ਪੀਜ਼ੇ ਵਾਲੀਆਂ, ਆਹ ਕਾਫੀ ਸ਼ਾਪ, ਸਾਰਾ ਕੁਛ ਆ ਉਰੇ। ਤੇ ਸ਼ਾਮ ਨੂੰ ਘੁੰਮਣਾ ਫਿਰਨਾ ਹੁੰਦਾ, ਦੇਖੋ ਸਾਰੀ ਸੜਕ ਹਨਾ ਉੱਧਰ ਵੀ ਵਿਹਲੀ ਹੋਈ ਵਿਹਲੀ ਆ। ਤੇ ਇੱਧਰ ਮਤਲਬ ਇਸ ਜਗ੍ਹਾ ਹੈ ਨਾ ਜਿਹੜੀ ਬਹੁਤ ਜ਼ਿਆਦਾ ਵਧੀਆ ਏ। ਪਹਿਲਾਂ ਮੈਨੂੰ ਨਾ ਰਮਨੇ ਨੇ ਦੱਸਿਆ ਤਾਂ ਵੀ ਅਸੀਂ ਪਿੰਡ 'ਚ ਲੈਣੀ ਤੀ ਕਿਤੇ ਵੀ ਹਨਾ, ਤੇ ਪਿੰਡ 'ਚ ਅਸੀਂ ਕਹਿੰਦਾ ਤਾਂ ਨਹੀਂ ਲੈ ਸਕਦੇ ਵੀ ਕਿਉਂਕਿ ਬੀਬੀ ਦੀ ਇੱਛਾ ਤੀ ਵੀ ਮੈਂ ਆਪਣਾ ਪਿੰਡ ਤੇ ਆਪਣਾ ਗੁਰਦੁਆਰਾ ਸਾਹਿਬ ਛੱਡ ਕੇ ਨਹੀਂ ਜਾਣਾ ਹੈਗਾ। ਤਾਂ ਕਰਕੇ ਆਪਣੇ ਮਾਂ-ਬਾਪ ਦੀ ਇੱਛਾ ਪੂਰੀ ਕਰੀ ਆ ਉਹਨੇ, ਬਿਲਕੁਲ ਘਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪਣੀ ਕੋਠੀ ਲਈ ਆ ਹਨਾ। ਇੱਥੇ ਨਾ ਜਗ੍ਹਾ ਮਤਲਬ ਕੋਠੀਆਂ ਹੈਗੀ ਬਹੁਤ ਮਹਿੰਗੀਆਂ ਨੇ। ਜਦੋਂ ਹਜੇ ਮੇਰਾ ਵਿਆਹ ਵੀ ਨਹੀਂ ਹੋਇਆ ਤਾਂ ਜਦ ਦੀਆਂ ਹੀ ਦੇਖੋ ਕੋਠੀਆਂ ਉਰੇ ਪੈਣੀਆਂ ਸ਼ੁਰੂ ਹੋਈਆਂ ਨੇ, ਤੇ ਹੁਣ ਤਾਂ ਹੋਰ ਜ਼ਿਆਦਾ ਹਾਈ ਰੇਟ ਹੋ ਗਏ, ਉਹਨਾਂ ਨਾਲੋਂ ਵੀ ਜ਼ਿਆਦਾ ਹੋ ਗਏ। ਮਤਲਬ ਹਰ ਇੱਕ ਕੋਠੀ ਉਰੇ 2-2, 2.5-2.5 ਕਰੋੜ, 3-3 ਕਰੋੜ ਦੀ ਵੀ ਹੈਗੀ ਆ। ਮਤਲਬ ਜਿਹੜੀ ਆਹ ਸਾਨੂੰ ਮਿਲੀ ਆ, ਮਤਲਬ ਰਮਨਾ ਦੱਸ ਰਿਹਾ ਵੀ 2.5 ਕਰੋੜ ਤੱਕ ਮਿਲੀ ਆ। ਇੱਕ ਤਾਂ ਗੁਰਦੁਆਰਾ ਸਾਹਿਬ ਨੇੜੇ ਆ, ਦੂਜਾ ਇੱਧਰ ਦੀ ਉਹ ਨਿਕਲ ਕੇ ਦੇਖੋ ਹੋਮਲੈਂਡ ਸਾਹਮਣੇ ਸਾਰਾ ਕੁਛ। ਆਪਾਂ ਨੂੰ ਸਾਹਮਣੇ ਗੱਡੀ 'ਚ ਵੀ ਜਾਣ ਦੀ ਜ਼ਰੂਰਤ ਨਹੀਂ, ਤੁਰ ਕੇ ਹੋਮਲੈਂਡ 'ਚ ਜਾ ਸਕਦੇ ਆ। ਜੁਗਲੀ ਵਾਕ ਹੈ ਸਾਹਮਣੇ, ਬਹੁਤ ਵਧੀਆ ਹੋਇਆ, ਇੱਧਰ ਘੁੰਮ ਫਿਰ ਸਕਦੇ ਆ ਹਨਾ, ਵੀ ਤੁਰ ਕੇ ਵੀ ਜਾ ਸਕਦੇ ਆ। ਗੁਰਦੁਆਰਾ ਸਾਹਿਬ ਦਾ ਗੇਟ ਅੱਖਾਂ ਦੇ ਸਾਹਮਣੇ ਆ, ਵੀ ਚਾਹੇ ਦਿਹਾੜੀ 'ਚ ਨੂੰ ਤਿੰਨ ਗੇੜੇ ਮਾਰੋ, ਦਿਨ ਰਾਤ ਸੇਵਾ ਕਰੋ ਹਨਾ। ਜਿਵੇਂ ਆਪਾਂ ਫ੍ਰੀ ਹੁੰਨੇ ਆ ਘਰ ਦੇ ਸਵੇਰ ਦੇ ਕੰਮ ਕਾਰ ਨਿਬੇੜ ਕੇ ਵਿਹਲੇ ਹੋ ਜਾਂਦੇ ਆ, ਜਾ ਕੇ ਆਪਣਾ ਕੰਮ ਕਾਰ ਕਰੋ ਹਨਾ। ਤੇ ਬਸ ਇਸੇ ਕਾਰਨ ਕਰਕੇ ਰਮਨਾ ਕਹਿੰਦਾ ਮੈਂ ਵੀ ਬੀਬੀ ਵੀ ਗੁਰਦੁਆਰਾ ਸਾਹਿਬ ਨਹੀਂ ਛੱਡਣਾ, ਆਪਣਾ ਪਿੰਡ ਨਹੀਂ ਛੱਡਣਾ, ਇਸ ਕਰਕੇ ਆਪਣੇ ਮਾਂ-ਬਾਪ ਦੀ ਇੱਛਾ ਪੂਰੀ ਕਰਦੇ ਹੋਏ ਇਸ ਜਗ੍ਹਾ ਤੇ ਲਈ ਆ, ਇੰਨੀ ਮਹਿੰਗੀ ਜਗ੍ਹਾ ਤੇ। ਨਹੀਂ ਆਪਾਂ ਨਾ ਅੱਜ ਕੱਲ੍ਹ ਸਾਰੇ ਸੋਚਦੇ ਆ ਵੀ ਆਪਾਂ ਹੋਰ ਜਾਈਏ ਇੰਨੇ ਪੈਸਿਆਂ ਦਾ ਵੀ 1 ਕਰੋੜ ਤੱਕ ਵੀ ਘਰ ਬਣ ਜੇ ਉਹ ਵੀ ਬਹੁਤ ਹੁੰਦਾ ਹਨਾ, 50 ਦਾ ਵੀ ਬਣ ਜੇ ਉਹ ਵੀ ਬਹੁਤ ਵਧੀਆ ਬਣ ਜਾਂਦਾ, ਵੀ ਬਾਕੀ ਦਾ ਆਪਾਂ ਹੋਰ ਪ੍ਰਾਪਰਟੀ ਲਵਾਂਗੇ। ਪਰ ਨਹੀਂ, ਉਹਨੇ ਇਸ ਆਪਣੀ ਇੱਥੇ ਮਹਿੰਗੀ ਪ੍ਰਾਪਰਟੀ ਲਈ ਆ ਤਾਂ ਕਿ ਮੇਰੇ ਮਾਂ-ਬਾਪ ਗੁਰਦੁਆਰਾ ਸਾਹਿਬ ਤੇ ਦੂਰ ਨਾ ਜਾਣ ਕਿਤੇ ਵੀ, ਕਿਉਂਕਿ ਬੀਬੀ ਦੀ ਇੱਛਾ ਸੀ ਸ਼ੁਰੂ ਤੇ, ਵੀ ਸ਼ੁਰੂ ਤੇ ਨਾਲੇ ਮੈਂ ਜਦ ਹੀ ਮੈਨੂੰ ਲੱਗਦਾ ਹੋਸ਼ ਸੰਭਾਲਿਆ ਮੈਂ ਬੀਬੀ ਨੂੰ ਗੁਰਦੁਆਰਾ ਸਾਹਿਬ ਜਾਂਦੀ ਨੂੰ ਦੇਖਿਆ। ਪਹਿਲਾਂ ਤਾਂ ਮੈਂ ਹਰ ਬੀਬੀ ਨਾਲ ਇਕੱਠੀਆਂ ਜਾਇਆ ਕਰਦੀ ਤੇ ਸ਼ਾਮ ਨੂੰ ਕਥਾ ਸੁਣਨ, ਕਥਾ ਸੁਣਨ ਅਸੀਂ ਇਕੱਠੀਆਂ। ਬੀਬੀ ਹੁਣ ਵੀ ਕਥਾ ਹੁੰਦੀ ਆ।
ਹਾਂ।
ਮੈਂ ਜਿੱਦਣ ਦੀ ਆਈ ਨਾ ਮੈਨੂੰ ਹੁਣ ਕਥਾ ਪਤਾ ਨਹੀਂ, ਆਪਾਂ ਅੰਦਰ ਰਹਿੰਦੇ ਆ ਹਨਾ, ਅਸੀਂ ਅੰਦਰ ਰਹਿੰਦੇ ਆ, ਸਾਨੂੰ ਨਾ ਕਥਾ ਸੁਣਦੀ ਨਹੀਂ, 4-5 ਵਜੇ ਹੋ ਜਾਂਦੀ ਹੈ। ਹੁਣ ਬੀਬੀ ਠੰਡੇ ਜਿਹੇ ਹੋਏ ਸ਼ਾਮ ਨੂੰ ਜਾਂਦੀ ਹੈ। ਕਦੇ ਬੀਬੀ ਕਹਿੰਦੀ ਘਰਾਂ ਨਹੀਂ ਵੀ ਹੁੰਦਾ ਕੋਈ ਹਨਾ, ਮੈਂ ਫੇਰ ਵੀ ਇੱਕ ਦਿਨ 'ਚ ਚਲੇ ਜਾਂਦੀ ਹਾਂ, ਪਾਠ ਸੁਣ ਆਉਂਦੀ ਹਾਂ, ਸੇਵਾ ਜੀ ਕਰਦਾ ਸੇਵਾ ਕਰ ਆਉਂਦੀ ਹਾਂ। ਜਿਵੇਂ ਇੱਥੇ ਨਾ ਦਸਵੀਂ ਤੇ ਐਤਵਾਰ ਨੂੰ ਉਰੇ ਇੰਨੀ ਭੀੜ ਹੁੰਦੀ ਹੈ ਨਾ, ਸਿਰੇ ਤੇ ਸਿਰੇ ਤੱਕ ਬੀਬੀ ਕਹਿੰਦੀ ਗੱਡੀਆਂ ਖੜਨ ਨੂੰ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਅੱਧੀ ਰਾਤ ਤੱਕ। ਉਹ ਅੱਗੇ ਤੁਹਾਨੂੰ ਦਿਖੇ ਜਾਣਾ ਅੱਗੇ ਵੀਡੀਓ 'ਚ ਵੀ ਰਾਤ ਦੇ 12-1 ਵਜੇ ਤੱਕ ਇੰਨੀ ਭੀੜ ਹੁੰਦੀ ਆ। ਤੇ ਹੁਣ ਅਸੀਂ ਨਾ ਜਾਣਾ ਏ ਆਹ ਪੀਜ਼ੇ ਪੂਜ਼ੇ ਪਾਰਟੀ ਅਸੀਂ ਕਰ ਲਈ, ਉਹ ਤੁਸੀਂ ਦੇਖ ਲਿਆ ਹੋਣਾ ਵੀ ਕਿਉਂ ਕੀਤੀ ਹੈ ਹਨਾ। ਵੀ ਰਮਨੇ ਨੇ ਲਿਆ ਏ ਫੋਨ 16, ਉਹ 16 Pro Max ਨਹੀਂ ਹੈਗਾ, ਆਈਫੋਨ 16 ਲਿਆ ਏ, ਉਹਦੀ ਖੁਸ਼ੀ 'ਚ ਸਾਰਿਆਂ ਨੂੰ ਪੀਜ਼ਾ ਪਾਰਟੀ ਕਰੀ ਹੈ। ਪਰ ਹੁਣ ਅਸੀਂ ਚੱਲੇ ਆ ਮਾਲ 'ਚ।
ਕੱਪੜੇ ਉਹ ਆਪਾਂ ਪੁਰਾਣੇ ਪਾ ਕੇ ਜਾਵਾਂਗੇ ਕਿਉਂਕਿ ਮੰਮਾ ਨੇ ਦਏ ਨਹੀਂ।
ਹੁਣ ਅਸੀਂ ਸੀਪੀ ਮਾਲ 'ਚ ਚੱਲੇ ਆ ਕਿਉਂਕਿ ਸਾਰਿਆਂ ਦੀ ਇੱਛਾ ਹੈ ਵੀ ਅਸੀਂ ਕਿਸੇ ਮਾਲ 'ਚ ਜਾਈਏ, ਤੇ ਇੱਥੇ ਰਮਨਾ ਕਹਿੰਦਾ ਸੀਪੀ ਮਾਲ ਬਣਿਆ ਏ ਨਵਾਂ ਹਨਾ, ਬਣਿਆ ਤਾਂ ਸਾਲ ਡੇਢ ਸਾਲ ਹੋ ਗਿਆ ਮੈਨੂੰ ਲੱਗਦਾ, ਮੈਨੂੰ ਨਹੀਂ ਪਤਾ, ਪਰ ਉਹ ਬਸ ਵੀ ਇੱਥੇ ਜਾਏ ਨੇ, ਇੱਥੇ ਆਪਾਂ ਕਦੇ ਗਏ ਨਹੀਂ ਹੈਗੇ, ਵੀ ਯਾਰ ਨਾਲੇ ਦੇਖ ਕੇ ਆਵਾਂਗੇ। ਫਿਰ ਬਾਕੀ ਦਾ ਹੁਣ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਜਿੰਨੀ ਕੁ ਵੀਡੀਓ ਹੋ ਸਕੀ। ਜੇ ਆਹ ਜ਼ਿਆਦਾ ਵੱਡੀ ਹੋਈ ਤਾਂ ਨੈਕਸਟ ਵੀਡੀਓ 'ਚ ਤੁਹਾਨੂੰ ਉਹ ਮਾਲ 'ਚ ਬਣਾਵਾਂਗੇ ਕੀ ਕੁਛ ਉੱਥੇ ਅਸੀਂ ਲੈਂਦੇ ਆ। ਨਿੰਮੋ ਵੀ ਤਿਆਰ ਹੋ ਗਈ। ਨਿੰਮੋ ਨੇ ਤਾਂ ਮੈਂ ਤਾਂ ਫਟਾਫਟ ਆਪਣਾ ਗੁੱਤ ਕਰਵਾ ਲਈ, ਕਹਿੰਦੀ ਬੂਜੀ ਫਟਾਫਟ ਇੱਕ ਨਾ ਮੈਨੂੰ ਕਮੈਂਟ ਆਇਆ ਸੀਗਾ ਵੀ ਬੂਜੀ ਨਹੀਂ ਹੁੰਦਾ, ਭੂਆ ਹੁੰਦਾ, ਭੂਆ ਜੀ ਕਹਾਇਆ ਕਰੋ ਨਿਆਣੇ ਤੇ।
ਮੈਂ ਭੂਆ ਹੀ ਕਹਿਣਾ।
ਆ ਇਹ ਛੋਟੇ ਤੇ ਨਾ, ਇਸ ਕਰਕੇ ਬੂਜੀ ਕਹਿਣ ਲੱਗ ਗਏ।
ਮੈਂ ਤਾਂ ਪਹਿਲਾਂ ਬੂਜੀ ਕਹਿੰਦੇ।
ਆ ਦੇਖੋ ਉੱਪਰ, ਉੱਪਰ ਦਿਖਾਓ।
ਜਹਾਜ਼ ਉਰੇ ਤਾਂ ਨਾ
ਬਹੁਤ ਹੁਣ ਕਹਿੰਦੇ ਪਹਿਲਾਂ।
ਨਾ ਉਰੇ ਤਾਂ ਜਹਾਜ਼ ਵੀ ਇੰਨੇ ਨੇੜੇ ਆਉਂਦੇ ਨੇ, ਐਨ ਨੇੜੇ ਘਰ ਦੇ ਵੀ, ਜਿਵੇਂ ਘਰ ਦੀ ਛੱਤ ਪਰੇ ਹੁੰਦੇ ਨੇ। ਚਲੋ ਜੀ, ਹੁਣ ਤੁਹਾਨੂੰ ਜੇ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ, ਫਿਰ ਆ ਕੇ ਸੀਪੀ ਮਾਲ 'ਚ ਘੁੰਮ ਕੇ ਆਉਂਦੇ ਹਾਂ। ਲਓ ਜੀ, ਅਸੀਂ ਹੋ ਗਏ ਤਿਆਰ। ਉਹ ਦੇਖੋ ਪਿੱਛੇ ਸਾਰੇ ਨਿਆਣੇ ਵੀ ਤਿਆਰ ਹੋ ਰਹੇ ਆ ਤੇ ਅਸੀਂ ਹੁਣ ਤਿਆਰ ਹੋ ਕੇ ਚੱਲੇ ਇੱਥੇ ਸੀਪੀ ਮਾਲ 'ਚ ਘੁੰਮਣ। ਪਹਿਲਾਂ ਅਸੀਂ ਐਲਾਂਟੇ 'ਚ ਜਾਣਾ ਤਾਂ ਫਿਰ ਅਸੀਂ ਸੋਚਿਆ ਚਲੋ ਉੱਥੇ ਤਾਂ ਜਾ ਕੇ ਆਏ ਆ, ਸੀਪੀ ਮਾਲ 'ਚ ਨਹੀਂ ਅਸੀਂ ਕਦੇ ਵੀ ਗਏ, ਮੈਂ ਕਦੇ ਵੀ ਨਹੀਂ ਦੇਖਿਆ। ਤੇ ਹੁਣ ਅਸੀਂ ਉੱਥੇ ਚੱਲੇ ਆ, ਸਾਰੇ ਤਿਆਰ ਹੋ ਗਏ। ਆ ਮੇਰਾ ਨਵਾਂ ਪਰਸ ਆ। ਮੈਨੂੰ ਪਹਿਲੀ ਵਾਰ ਚੀਜ਼ ਲੈਣ 'ਚ ਨਾ ਬਹੁਤ ਔਪਰੀ ਲੱਗਦੀ ਆ। ਸੂਟ ਵੀ ਨਵਾਂ ਪਾਇਆ, ਮੈਨੂੰ ਸੂਟ ਵੀ ਹੋਰ ਤਰ੍ਹਾਂ ਲੱਗ ਰਿਹਾ। ਪਹਿਲੀ ਜਿਹੜੀ ਮੈਂ ਕੋਈ ਪਹਿਲੀ ਨਵੀਂ ਚੀਜ਼ ਪਾਉਂਦੀ, ਮੈਨੂੰ ਐਂ ਲੱਗਦਾ ਪਤਾ ਨਹੀਂ ਠੀਕ ਲੱਗ ਰਹੀ ਹੈ, ਨਹੀਂ ਲੱਗ ਰਹੀ, ਪਰ ਸੋਹਣੀ ਲੱਗ ਰਹੀ ਹੈ। ਲੈਣ ਜੇ ਆਪਾਂ ਲਈ ਜਾਵਾਂਗੇ ਫਿਰ ਆਦਤ ਜਿਹੀ ਪੈ ਜਾਂਦੀ ਹੈ ਹਰੇਕ ਚੀਜ਼ ਦੀ। ਮੇਰਾ ਨਾ 3-4 ਦਿਨ ਹੋ ਗਏ ਗਲਾ ਜਿਹਾ ਖਰਾਬ ਹੈ, ਹੁਣ ਬੈਠੀ ਪਈ ਆ ਆਵਾਜ਼। ਤੇ ਅਮਨ ਨਹੀਂ ਜਾ ਰਹੀ ਹੈਗੀ। ਅਮਨ ਕਹਿੰਦੀ ਤੁਸੀਂ ਵਗ ਜਾਓ ਕਿਉਂਕਿ ਮੈਂ ਹਰਮਨ ਕਰਕੇ ਮੈਨੂੰ ਪਰੇਸ਼ਾਨ ਕਰਦਾ ਹੈ, ਬਹੁਤ ਔਖਾ ਕਰਦਾ ਹੈ, ਵੀ ਇਸ ਕਰਕੇ ਤੁਸੀਂ ਘੁੰਮ ਆਓ, ਵੀ ਮੈਂ ਫਿਰ ਵੀ ਜਾ ਆਉਂਦੀ ਹਾਂ, ਵੀ ਕੱਲ੍ਹ ਨੂੰ ਮੈਂ ਠੀਕ ਹੋਊਂਗੀ ਤਾਂ ਆਪਾਂ ਹੋਰ ਕਿਤੇ ਚੱਲਾਂਗੇ ਘੁੰਮਣ। ਤਾਂ ਹੁਣ ਮੈਂ ਜਿਵੇਂ ਹੁਣ ਅਸੀਂ ਕਈ ਦਿਨ ਰਹਿਣਾ ਤਾਂ ਰੋਜ਼ ਮੇਰਾ ਹੁਣ ਭਾਈ ਕਦੇ ਸਾਨੂੰ ਕਿਤੇ ਲੈ ਕੇ ਜਾਊਗਾ, ਕਦੇ ਕਿਤੇ ਲੈ ਕੇ ਜਾਊ, ਕਿਉਂਕਿ ਉਹਨੂੰ ਵੀ ਖੁਦ ਚੋ ਚੜਿਆ ਵੀ ਘਰੇ ਰੌਣਕਾਂ ਲੱਗ ਰਹੀਆਂ ਨੇ, ਕਿੰਨੇ ਮਹੀਨੇ ਹੋ ਗਏ, ਕਹਿੰਦਾ ਇਕੱਲੇ ਇਕੱਲੇ ਜੇ ਬੈਠੇ ਤੇ ਜਿੱਦਣ ਦੇ ਅਸੀਂ ਨਵੇਂ ਘਰ 'ਚ ਆਏ ਆ। ਲੋ ਜੀ, ਹਨੇਰਾ ਨਾ ਅਸੀਂ ਬਾਹਰ ਨਿਕਲ ਗਏ, ਦੇਖੋ ਕਿੰਨਾ ਹਨੇਰਾ ਹੋ ਗਿਆ, ਵੀਡੀਓ ਬਲਰ ਬਲਰ ਜੀ ਆ ਰਹੀ ਆ। ਹਾਂ ਹੁਣ ਠੀਕ ਆ। ਹਨੇਰਾ ਦੇਖੋ ਕਿੰਨਾ ਹੋ ਗਿਆ। ਤੇ ਉਧਰ ਰਮਨਾ ਪਿੱਛੇ ਤੋਂ ਗੱਡੀ ਸ਼ਾਇਦ ਉਹ ਖੜੀ ਹੈ, ਗੱਡੀ ਤਾਂ ਬਾਹਰ ਹੀ ਖੜੀ ਆ, ਪੂਰੀ ਖੜੇ ਆ, ਉਹ ਤਾਂ ਵਿੱਚ ਬਹਿ ਗਏ। ਆ ਜਾ। ਤੇ ਅਮਨ ਨੇ ਪਹਿਲਾਂ ਜਾਣਾ ਨੀ ਤਾਂ ਹੁਣ ਅਮਨ ਰੈਡੀ ਹੋ ਗਈ ਵੀ ਚੱਲ ਕੋਈ ਨਾ ਚਲੇ ਜਾਂਦੇ ਆ ਵੀ, ਕਿਉਂਕਿ ਸੀਪੀ ਮਾਲ ਨਾ ਜਮਾ ਹੀ ਇੱਥੇ ਘਰ ਦੇ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ, ਬਿਲਕੁਲ ਹੀ ਨੇੜੇ ਆ, ਵੀ ਚਲੇ ਜਾਂਦੇ ਆ।
ਠੀਕ ਹੈ।
ਚੱਲ ਹਰਮਨ ਵੀ ਚੱਲਿਆ ਨਾਲ। ਲਓ ਜੀ, ਸਾਰੇ ਨਾ ਨਿਆਣੇ ਗੱਡੀ 'ਚ ਬਹਿ ਗਏ, ਹੁਣ ਅਸੀਂ ਵੀ ਫਟਾਫਟ ਚੱਲੇ। ਲਓ ਜੀ, ਅਸੀਂ ਆ ਗਏ ਆਪਦੇ ਮਾਲ 'ਚ, ਬਿਲਕੁਲ ਘਰ ਦੇ ਨੇੜੇ ਹੀ ਆ, ਜਮਾ ਟਾਈਮ ਨਹੀਂ ਲੱਗਿਆ, 5 ਮਿੰਟ 'ਚ ਅਸੀਂ ਪਹੁੰਚ ਗਏ। ਚਾਹੇ ਇੰਨੀ ਦੂਰ ਤਾਂ ਅਸੀਂ ਤੁਰ ਕੇ ਵੀ ਆ ਸਕਦੇ ਤੇ ਹਨਾ, ਉਦਣ ਦੇ ਉਹੀ ਬੈਠੇ ਤੇ।
ਆ ਲਾਈਟਾਂ ਚੱਲ ਰਹੀਆਂ। ਹਾਂ, ਹੋਰ ਕਿਆ।
ਭਾਈ ਮਾਲ ਬਹੁਤ ਵੱਡਾ ਏ, ਬਹੁਤ ਜ਼ਿਆਦਾ। ਪਹਿਲੀ ਵਾਰ ਦੇਖ ਰਹੀ ਹਾਂ, ਮੈਨੂੰ ਬਹੁਤ ਚੋ ਚੜਿਆ ਪਿਆ ਸਾਨੂੰ ਸਾਰਿਆਂ ਨੂੰ। ਪਹਿਲੀ ਵਾਰ ਦੇਖ ਰਹੇ ਹਾਂ ਅਸੀਂ ਆਹ, ਉਹ ਵੀ ਬਿਲਕੁਲ ਘਰ ਦੇ ਨੇੜੇ। ਆ ਦੇਖੋ ਇੱਧਰ ਵੀ ਹੈਗੀਆਂ ਇਹ ਸਾਰੀਆਂ ਸ਼ਾਪਸ ਇੱਧਰ। ਬਹੁਤ ਜ਼ਿਆਦਾ ਵਧੀਆ ਮਾਹੌਲ ਹੈ, ਐਂ ਲੱਗ ਰਿਹਾ ਜਿਵੇਂ ਬਾਹਰਲਾ ਦੇਸ਼ ਹੁੰਦਾ, ਬਹੁਤ ਸੋਹਣਾ। ਉਹ ਆਹ ਦੇਖ, ਇਹ ਕਹਿੰਦਾ ਮੇਰੇ ਹੱਥ ਨਾ ਫੜੋ, ਮੈਨੂੰ ਇਕੱਲੇ ਨੂੰ ਜਾਣ ਦਿਓ।
ਬਈ ਇਹ ਤਾਂ ਮਾਲ ਦੇਖ ਕੇ ਰੂਹ ਖੁਸ਼ ਹੋ ਗਈ। ਸਾਰੇ ਪੰਜਾਬ 'ਚ ਮੈਨੂੰ ਲੱਗਦਾ ਮਾਲ ਸਾਰੇ।
ਇਸਕੀ ਬਣਾ ਲੈ।
ਵਾਹ, ਨਜ਼ਾਰੇ ਹੀ ਨਜ਼ਾਰੇ ਆ ਉਰੇ ਤਾਂ। ਮੈਂ ਤਾਂ ਲੰਦੀ ਨਹੀਂ। ਮੈਂ ਕਹਿੰਦੀ ਜਿੱਦਾਂ ਜਿੱਥੇ ਤੱਕ ਤੁਸੀਂ ਫਿਰੋਗੇ ਨਾ ਸ਼ੋਰ, ਇਹ ਮਾਲ ਨਹੀਂ ਖਤਮ ਹੋਣੇਗਾ, ਐਡਾ ਵੱਡਾ ਹੈ ਆਪਣੇ ਪੂਰੇ। ਆਹ ਦੇਖੋ, ਹੁਣ ਅਸੀਂ ਥੱਲੇ ਕੱਪੜੇ ਦੇਖ ਕੇ ਰੱਜ ਗਏ, ਹੁਣ ਅਸੀਂ ਉੱਪਰ ਦੇਖਣ ਚੱਲੇ। ਹੁਣ ਅਸੀਂ ਉੱਪਰ ਵਾਲੀ ਵੈਰਾਈਟੀ ਦੇਖ ਕੇ ਆਵਾਂਗੇ। ਜਿੰਨਾ ਮਰਜ਼ੀ ਸ਼ਾਪਿੰਗ ਕਰ ਲਓ ਉਰੇ, ਪਰ ਚੀਜ਼ ਨਹੀਂ ਖਤਮ ਹੋਣੀ। ਹਾਮੂ ਤੂੰ ਵੀ ਲੈ ਲੈ, ਸਾਰੇ ਸ਼ਾਪਿੰਗ ਕਰ ਰਹੇ, ਤੂੰ ਵੀ ਕਰ ਲੈ।
ਆ ਸਾਰੇ ਇਹਨਾਂ ਨਾਲ ਹੈਲੋ ਮਿਲਾ ਰਿਹਾ।
ਅੱਛਾ, ਹੈਲੋ ਮਿਲਾ ਰਿਹਾ ਨਾ ਬੰਦਾ ਨਾਲ। ਸਾਰੇ ਆਪਦੀ ਆਪਦੀਆਂ ਚੀਜ਼ਾਂ ਦੇਖਦੇ ਫਿਰ ਰਹੇ ਨੇ। ਦੇਖੀ ਕਿੰਨੀ ਸੋਹਣੀਆਂ ਸੋਹਣੀਆਂ ਨੇ, ਆਏ ਹਾਏ। ਈਜ਼ੀ ਹੈ। ਆ ਦੇਖੋ, ਬਹੁਤ ਜ਼ਿਆਦੇ ਵੱਡਾ ਹੈ, ਬਹੁਤ ਜ਼ਿਆਦੇ। ਮਤਲਬ ਬੰਦਾ ਨਾ ਘੁੰਮਦਾ ਥੱਕ ਜੂਗਾ ਪਰ ਮੋਲ ਨਹੀਂ ਖਤਮ ਹੁੰਦਾ। ਉਹ ਬਾਹਰ ਸਾਹਮਣੇ ਜਿਹੜਾ ਸਾਡੇ ਘਰ ਵੱਲ ਰੋਡ ਜਾਂਦਾ ਏ, ਉਹ ਵਾਲਾ ਏ। ਆ ਰਹੇ ਨੇ, ਉਹ ਆ ਰਹੇ ਨੇ। ਵੀ ਇੱਧਰ ਦੇਖੇ ਜਾ ਰਹੇ ਨੇ ਹੁਣ ਪਰਸ, ਹਾਈ ਰੇਟਡ ਪਰਸ। ਮੋਚੀ ਦਾ ਇਹ, ਮੋਚੀ ਦਾ। ਐਨੇ ਸੋਹਣੇ ਸੋਹਣੇ ਉਰੇ। ਪਰਾਂ ਹੋਏ ਤੂੰ। ਹਾਈ ਬ੍ਰਾਂਡਡ ਪਰਸ ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਵਧੀਆ।
ਮੰਮਾ ਚੁੰਨੀ ਚੱਕ ਲਓ।
ਓਕੇ ਓਕੇ, ਚੱਕ ਲੈਣੀ ਆ। ਜੇ ਸਿੰਪਲ ਜੇ ਲੈਣੇ ਹੋਵੇ ਸਾਰੇ ਆ ਰਹੇ। ਜਿੰਨੇ ਜ਼ਿਆਦਾ ਵਧੀਆ ਹੋਣਗੇ ਉਨੇ ਰੇਟ ਜ਼ਿਆਦੇ ਆ। ਇਹਨੂੰ ਅੰਦਰ ਲੈ ਆ ਮੋਲੂ। ਇੱਧਰ ਗੇਮਾਂ ਹੈਗੀਆਂ, ਗੇਮਾਂ ਦੇਖ ਕੇ ਆਨੇ, ਆ ਜਾਓ। ਮੈਨੂੰ ਲੱਗਦਾ ਇੱਧਰ ਨਾ ਸਾਰਾ ਗੇਮਾਂ ਦਾ ਸੈੱਟ ਹੈ।
ਅਸੀਂ ਨਾ ਆ ਗਏ ਇੱਧਰ ਹੁਣ ਗੇਮਾਂ ਦੇ ਸੈਕਸ਼ਨ 'ਚ। ਇਹ ਮੋਲ 'ਚ ਨਾ ਅਸੀਂ ਪਹਿਲੀ ਵਾਰ ਆਏ ਸੀਗੇ, ਬਸ ਅਸੀਂ ਸਿਰਫ ਟਰਾਈ ਕਰਨ ਆਏ ਸੀਗੇ ਸਾਰਾ ਕੁਝ ਇੱਕ ਵਾਰ ਵੀ ਉੱਥੇ ਬਾਹਰ ਚੱਲ ਠੀਕ ਲੱਗਿਆ ਮੈਂ ਆਪਾਂ ਸ਼ੋਪਿੰਗ ਵੀ ਕਰ ਲਿਆ ਕਰਾਂਗੇ, ਕਿਉਂਕਿ ਇੱਥੇ ਤੋਂ ਸ਼ੋਪਿੰਗ ਜਦ ਅਸੀਂ ਆਏ ਪਹਿਲੀ ਵਾਰ ਹੈ ਤਾਂ ਸ਼ੋਪਿੰਗ ਵੀ ਅਸੀਂ ਕਦੇ ਕੀਤੀ ਨਹੀਂ ਇੱਥੋਂ। ਅਤੇ ਵੀ ਅਗਲੀ ਵਾਰੀ ਹੁਣ ਸਾਨੂੰ ਵਧੀਆ ਲੱਗਿਆ ਇੱਥੇ ਕਾਫੀ ਅੰਦਰ ਇੰਨੀਆਂ ਸ਼ੋਪਸ ਸੀਗੀਆਂ ਜਿੱਥੇ ਆਪਾਂ ਸਹੀ ਰੇਟ 'ਤੇ ਆਪਾਂ ਬਿਲਕੁਲ ਆਪਾਂ ਕੱਪੜੇ ਖਰੀਦ ਸਕਦੇ ਹਾਂ, ਹਰ ਇੱਕ ਚੀਜ਼ ਲੈ ਸਕਦੇ ਹਾਂ। ਅਤੇ ਹੁਣ ਇੱਧਰ ਨਿਆਣਿਆਂ ਕਰਕੇ ਅਸੀਂ ਗੇਮਾਂ ਵਾਲੇ ਸੈਕਸ਼ਨ 'ਚ ਆ ਗਏ ਤੇ ਕਿਉਂਕਿ ਨਿਆਣੇ ਕਦੋਂ ਦੇ ਕਹਿ ਰਹੇ ਤੇ ਅਸੀਂ ਗੇਮਾਂ 'ਚ ਦੇਖਣੀਆਂ ਨੇ, ਗੇਮਾਂ ਦੇਖਣੀਆਂ ਨੇ, ਇਸ ਕਰਕੇ ਅਸੀਂ ਸਾਰੇ ਬੱਚਿਆਂ ਨੂੰ ਲੈ ਕੇ ਗੇਮਾਂ ਦੇ ਸੈਕਸ਼ਨ 'ਚ ਆ ਗਏ ਤੀ।
ਕਿਆ ਕਰ ਰਹੇ ਇੱਧਰ ਬੜੇ ਕਿਆ ਫ੍ਰੀ ਦੀ ਗੇਮ 'ਚ ਮਜ਼ੇ ਲਈ ਜਾ ਰਹੇ ਆ ਵਿਚਾਰੇ।
ਆ ਦੇਖੋ ਇਹਨੂੰ। ਆ ਦੇਖੋ।
ਲਓ ਜੀ, ਹੁਣ ਆ ਗਈ ਅਗਲੀ ਸਵੇਰ। ਰਾਤ ਅਸੀਂ ਨਾ ਘੁੰਮ ਕੇ ਆ ਕੇ ਬੁਰੀ ਤਰ੍ਹਾਂ ਥੱਕ ਗਏ ਸੀਗੇ, 10 ਵੱਜ ਗਏ ਤੇ 10 ਬਸ 10:30 ਦਾ ਟਾਈਮ ਹੋ ਗਿਆ ਤਾਂ ਬਸ ਆ ਕੇ ਸੌਂ ਗਏ। ਵੀਡੀਓ the we and ਕਰਨਾ ਭੁੱਲ ਗਈ ਤੀ। ਤੇ ਆਪਾਂ ਹੁਣ ਅੱਜ ਜਿਹੜਾ ਇਹ ਵਲੌਗ ਹੈ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਇਹ ਤੋਂ ਬਾਅਦ ਆਪਾਂ ਨਵੇਂ ਵਲੌਗ ਦੀ ਸ਼ੁਰੂਆਤ ਕਰਾਂਗੇ। ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ। ਤੇ ਚੈਨਲ ਜੇ ਵੀਡੀਓ ਵਧੀਆ ਲੱਗਦੀ ਹੈ ਪਲੀਜ਼ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਮੇਰਾ 2-3 ਦਿਨ ਹੋ ਗਏ ਗਲਾ ਜਮਾ ਹੀ ਬੈਠ ਗਿਆ, ਕਿਉਂਕਿ ਮੈਂ ਇੱਥੇ ਨਾ ਹੱਸਦੀ ਬਹੁਤ ਆ, ਵੀ ਮਤਲਬ ਖੁਸ਼ ਬਹੁਤ ਹੁੰਦੀ ਹਾਂ, ਹੱਸਦੀ, ਮੈਨੂੰ ਹਸਾਉਂਦੇ ਬਹੁਤ ਹੈ। ਇੱਕ ਮੇਰਾ ਤਾਇਆ ਮੈਨੂੰ ਬਹੁਤ ਹਸਾਉਂਦਾ, ਮੇਰਾ ਗਲਾ ਸਾਰਾ ਬੈਠਿਆ ਹੋਇਆ ਹੈ। ਤੇ ਬਸ ਚੈਨਲ ਨੂੰ ਨਾ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਹੁਣ ਮਿਲਦੇ ਹਾਂ ਅਗਲੀ ਵਧੀਆ ਜਿਹੀ ਵੀਡੀਓ 'ਚ।